ਅੱਜ ਸਾਡੀ ਪਾਰਟੀ ਦੀ ਇੱਕ ਅਹਿਮ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਹੈ ਔਰ ਜਿਹਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਹਾਜ਼ਰ ਹੋਈ ਹੈ ਔਰ ਪਾਰਟੀ ਦੀਆਂ ਗਤੀਵਿਧੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਕੀਤੀਆਂ ਜਾਣੀਆਂ ਨੇ, ਉਹਦੀ ਰੂਪਰੇਖਾ ਜਿਹੜੀ ਹੈ ਉਹ ਉਲੀਕਣ ਦੇ ਲਈ ਅੱਜ ਅਸੀਂ ਸਾਰੇ ਸਿਰ ਜੋੜ ਕੇ ਬੈਠੇ ਹਾਂ। Punjab ਔਰ ਪੰਥ ਦੇ ਜਿਹੜੇ ਭਖਦੇ ਮੁੱਦੇ ਨੇ, ਉਹਨਾਂ ਨੂੰ ਅਸੀਂ ਕਿਵੇਂ ਪਿੰਡ ਪੱਧਰ ਦੇ ਉੱਤੇ, ਸੱਥ ਪੱਧਰ ਦੇ ਉੱਤੇ ਲੈ ਕੇ ਜਾਣਾ ਹੈ, ਉਹਦੇ ਲਈ ਵੀ ਵਿਚਾਰਾਂ ਕੀਤੀਆਂ, ਕਿਉਂਕਿ Punjab ਨੂੰ ਚਾਰੋਂ ਤਰਫੋਂ ਜਿਹੜਾ ਹੈ ਉਹ ਕੁੱਟਿਆ ਜਾ ਰਿਹਾ ਹੈ। ਕੇਂਦਰ ਸਰਕਾਰ ਦਾ ਜਿਹੜਾ ਇਹ ਨਵਾਂ ਕਾਨੂੰਨ ਆਇਆ ਹੈ ਮਨਰੇਗਾ ਬਾਰੇ, ਇਸ ਕਾਨੂੰਨ ਨੇ ਬਹੁਤ ਵੱਡੀ ਮਾਰ ਕਰਨੀ ਹੈ, ਖਾਸ ਤੌਰ ਦੇ ਉੱਤੇ Punjab ਦੇ ਮਜ਼ਦੂਰ ਵਰਗ ਦੇ ਉੱਤੇ, ਕਿਉਂਕਿ ਪਹਿਲਾਂ ਵੀ ਜੇ ਪੇਮੈਂਟ ਲੇਟ ਹੋ ਜਾਂਦੀ ਸੀ ਤੇ ਉਹਦਾ ਕਾਰਨ ਸੀ ਕਿ ਸਟੇਟ ਨੇ 10% ਪਾਉਣਾ ਹੁੰਦਾ ਸੀ ਤੇ ਸਟੇਟ 10% ਪਾਉਣ ਤੋਂ ਵੀ ਜਿਹੜੀ ਹੈ ਉਹ ਅਸਮਰੱਥ, ਕਿਉਂਕਿ ਆਰਥਿਕ ਤੌਰ ਦੇ ਉੱਤੇ ਇਹਨਾਂ ਨੇ ਸਟੇਟਾਂ ਨੂੰ ਪਹਿਲਾਂ ਜਿਹੜਾ ਬੜਾ ਬੌਣਾ ਬਣਾ ਦਿੱਤਾ ਸੈਂਟਰ ਗਵਰਨਮੈਂਟ ਨੇ, ਤੇ Punjab ਲਈ ਤਾਂ ਬਿਲਕੁਲ ਹੀ ਅਸੰਭਵ ਨਹੀਂ ਹੈ 40% ਹਿੱਸਾ ਪਾਉਣਾ। ਇਸ ਕਰਕੇ ਇਹ ਜਿਹੜੀ ਗਾਜ਼ ਡਿੱਗਣੀ ਹੈ, ਇਹ ਸਾਡੇ Punjab ਦੇ ਮਜ਼ਦੂਰ ਵਰਗ ਤੇ ਡਿੱਗਣੀ ਹੈ ਔਰ ਇਹਦੇ ਲਈ ਅਸੀਂ ਸਾਰੇ ਲੀਡਰ ਸਾਹਿਬਾਨ ਨੇ ਮਿਲ ਕੇ ਲਾਮਬੰਦੀ ਜਿਹੜਾ ਉਹ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ। ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ, ਅਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਹੈ ਔਰ ਇਹ ਜਿਹੜਾ ਕਾਨੂੰਨ ਮਜ਼ਦੂਰਾਂ ਲਈ ਮਾਰੂ ਸਾਬਤ ਹੋਣਾ ਹੈ, ਇਸ ਲਈ ਅਸੀਂ ਮਜ਼ਦੂਰਾਂ ਦੇ ਨਾਲ ਖੜਾਂਗੇ। ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ ਮਜ਼ਦੂਰਾਂ ਦੇ ਨਾਲ ਮਿਲ ਕੇ, ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਔਰ ਅੱਗੇ ਲੱਗ ਕੇ ਜਿਹੜਾ ਹੈ ਹਰ ਸੰਭਵ ਜਿਹੜਾ ਹੈ ਅਸੀਂ ਅਗਵਾਈ ਕਰਾਂਗੇ। ਮਜ਼ਦੂਰਾਂ ਦੇ ਨਾਲ ਧੱਕਾ ਜਿਹੜਾ ਹੈ ਉਹ ਹੋਣ ਨਹੀਂ ਦੇਣਾ, ਕਿਉਂਕਿ ਬਹੁਤ ਸਾਰੇ Punjab ਦੇ ਵਿੱਚ ਪਰਿਵਾਰ ਐਸੇ ਹੈ ਜਿਨ੍ਹਾਂ ਦੇ ਚੁੱਲ੍ਹੇ ਜਿਹੜੇ ਹੈ ਉਹ ਮਨਰੇਗਾ ਤਹਿਤ ਮਿਲਦੀਆਂ ਦਿਹਾੜੀਆਂ ਦੇ ਨਾਲ ਹੀ ਚੱਲਦੇ ਹੈ ਤੇ ਕੇਂਦਰ ਸਰਕਾਰ ਨੇ ਉਹਨਾਂ ਦੇ ਚੁੱਲ੍ਹਿਆਂ ਨੂੰ ਠੰਡਾ ਕਰਨ ਦਾ ਜਿਹੜਾ ਯਤਨ ਕੀਤਾ ਹੈ ਇਹ ਕਾਨੂੰਨ ਬਣਾ ਕੇ 100 ਦਿਨ ਦੀ ਬਜਾਏ 125 ਦਿਨ ਦੀ ਗਰੰਟੀ ਦਿੱਤੀ ਹੈ ਤੇ ਕਰੋਨਾ ਕਾਲ ਦੇ ਵਿੱਚ ਵੱਧ ਤੋਂ ਵੱਧ 52 ਦਿਨ ਕੰਮ ਮਿਲਿਆ ਸੀ। ਇਹ ਕੰਮ 100 ਦਿਨ ਵੀ ਪੂਰਾ ਨਹੀਂ ਸੀ ਦੇ ਪਾਉਂਦੇ ਤੇ 125 ਦਿਨ ਜਿਹੜਾ ਹੈ ਉਹ ਕਿੱਥੋਂ ਦੇ ਪਾਉਣਗੇ? ਇਸ ਲਈ ਇਸ ਕਾਨੂੰਨ ਨੇ ਬਹੁਤ ਵੱਡੀ ਸੱਟ ਮਾਰਨੀ ਹੈ ਤੇ ਅਸੀਂ ਹਰ ਕੀਮਤ ਦੇ ਉੱਤੇ Punjab ਦੇ ਮਜ਼ਦੂਰ ਵਰਗ ਦੇ ਨਾਲ ਖੜਾਂਗੇ,
ਇੱਧਰ ਆ ਜਾਓ।
Punjab ਦੇ ਕਿਸਾਨ ਦੇ ਨਾਲ ਖੜਾਂਗੇ। ਜਿੱਥੇ ਕਿਤੇ ਵੀ ਧੱਕਾ ਹੋਏਗਾ, ਚਾਹੇ ਉਹ ਕੇਂਦਰ ਸਰਕਾਰ ਵੱਲੋਂ ਹੋਵੇ, ਚਾਹੇ ਉਹ Punjab ਸਰਕਾਰ ਵੱਲੋਂ ਹੋਵੇ, ਅਸੀਂ ਹਰ ਪ੍ਰਕਾਰ ਦੇ ਧੱਕੇ ਦੇ ਖਿਲਾਫ ਜਿਹੜਾ ਹੈ ਆਪਣੀ ਮੁਹਿੰਮ ਜਿਹੜੀ ਹੈ ਉਹ ਜਾਰੀ ਰੱਖਾਂਗੇ।
ਬਹੁਤ ਘਾਣ ਇੱਕ ਕਿਸਮ ਦਾ ਚੁੱਲ੍ਹਿਆਂ ਦੇ ਉੱਤੇ ਜਿਹੜਾ ਇੱਕ ਕਿਸਮ ਦਾ ਠੰਡਾ ਪਾਣੀ ਪਾਇਆ ਮਜ਼ਦੂਰ ਵਰਗ ਦੇ ਕੇਂਦਰ ਸਰਕਾਰ ਨੇ ਇਹ ਬਿੱਲ ਪੇਸ਼ ਕਰਕੇ, ਤੇ ਅਸੀਂ ਮਜ਼ਦੂਰ ਵਰਗ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਹੈ ਉਹ ਠੰਡੇ ਨਹੀਂ ਹੋਣ ਦਿਆਂਗੇ, ਹਰ ਸੰਭਵ ਯਤਨ ਕਰਾਂਗੇ। ਇਸੇ ਤਰ੍ਹਾਂ ਹੀ Punjab ਸਰਕਾਰ ਕਿਤੇ ਲੈਂਡ ਪੂਲਿੰਗ ਐਕਟ ਲੈ ਆਉਂਦੀ ਹੈ, ਕਿਤੇ ਉਹ ਵਾਪਸ ਲੈਂਦੀ ਹੈ, ਕਿਤੇ ਬਠਿੰਡੇ ਦੀ ਜ਼ਮੀਨ ਜਿਹੜੀ ਹੈ ਉਹਨੂੰ ਦੱਬਣ ਦੇ ਲਈ ਜਿਹੜਾ ਹੈ ਉਹ ਯਤਨਸ਼ੀਲ ਹੈ। ਕੇਂਦਰ ਸਰਕਾਰ ਬਿਜਲੀ ਜਿਹੜਾ ਕਾਨੂੰਨ ਬਣਾ ਰਹੀ ਹੈ, ਉਹਦੇ 'ਚ ਵੀ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਲੇਕਿਨ Punjab ਸਰਕਾਰ ਖਾਮੋਸ਼ੀ ਦੇ ਨਾਲ ਦੇਖ ਰਹੀ ਹੈ। Punjab ਸਰਕਾਰ ਦੀ ਚੁੱਪੀ ਜਿਹੜੀ ਹੈ ਉਹ ਦੱਸ ਰਹੀ ਹੈ ਕਿ ਬਿਜਲੀ ਕਾਨੂੰਨ ਜਿਹੜਾ ਕੇਂਦਰ ਬਣਾ ਰਿਹਾ, ਉਹਦੇ ਨਾਲ ਇਹਦੀ 100% ਸਹਿਮਤੀ ਹੈ। ਜੰਗਲ Punjab ਦੇ ਉਜਾੜੇ ਜਾ ਰਹੇ ਨੇ, ਮੱਤੇਵਾੜਾ ਦਾ ਜੰਗਲ ਜਿਹੜਾ ਹੈ ਉਹ ਉਜਾੜ ਕੇ ਜਿਹੜਾ ਹੈ ਉੱਥੇ ਜਿਹੜਾ ਹੈ ਕਾਰਪੋਰੇਟਾਂ ਨੂੰ ਜਿਹੜੀ ਹੈ ਉਹ ਜਗ੍ਹਾ ਦਿੱਤੀ ਜਾ ਰਹੀ ਹੈ। ਉੱਥੇ ਵੀ ਜਿਹੜਾ ਹੈ ਐਸਸੀ ਵਰਗ ਦੇ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤਾਂ ਅਸੀਂ Punjab ਸਰਕਾਰ ਦੇ ਚਾਹੇ ਉਹ ਧੱਕੇ ਹੈ ਤੇ ਚਾਹੇ ਕੇਂਦਰ ਸਰਕਾਰ ਦੇ, ਅਸੀਂ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਜੂਝਾਂਗੇ। ਇਹਦੇ ਲਈ ਅੱਜ ਸਾਡੀ ਪਾਰਟੀ ਦੀ ਜਿਹੜੀ ਹੈ ਉਹ ਲੀਡਰਸ਼ਿਪ ਨੇ ਸਿਰ ਜੋੜ ਕੇ ਜਿਹੜਾ ਅਹਿਦ ਕੀਤਾ ਹੈ ਕਿ ਅਸੀਂ Punjab ਨਾਲ ਹੈ, ਅਸੀਂ ਪੰਥ ਨਾਲ ਹੈ।
ਨਹੀਂ ਪ੍ਰਧਾਨ ਸਾਹਿਬ, ਤੁਸੀਂ ਇਹ ਤਾਂ ਦਿਲਾਸਾ ਤਾਂ ਇੱਕ ਦੇ ਰਹੇ ਹੋ ਕਿ ਤੁਸੀਂ ਨਾਲ ਹੋ, ਇਹ ਗੱਲ ਤਾਂ ਕਾਂਗਰਸ ਵੀ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਪਰ ਜਿਹੜੇ ਪੀੜਤ ਨੇ ਉਹ ਜਾਣਨਾ ਚਾਹੁੰਦੇ ਕਿ ਤੁਸੀਂ ਕਿਸ ਹੱਦ ਤੱਕ ਨਾਲ ਹੋ, ਤੁਹਾਡੇ ਕੋਲ ਰੋਡ ਮੈਪ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ?
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬਿਲਕੁਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਦੀ ਰੂਪਰੇਖਾ ਜਿਹੜੀ ਹੈ ਉਹ ਉਲੀਕਣ ਦੇ ਲਈ ਅਸੀਂ ਕੁਝ ਜਿਹੜੇ ਸਿਆਣੇ ਸਾਡੇ ਪਰਸਨ ਨੇ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਨੇ, ਉਹ ਰੂਪਰੇਖਾ ਉਲੀਕਣਗੇ ਔਰ ਅਸੀਂ ਸੰਘਰਸ਼ ਜਿਹੜਾ ਹੈ ਉਹ ਪਹਿਲਾਂ ਸ਼ੁਰੂ ਕਰਾਂਗੇ। ਅਸੀਂ ਸੰਘਰਸ਼ ਸ਼ੁਰੂ ਕਰਾਂਗੇ, ਮਜ਼ਦੂਰਾਂ ਨੂੰ ਨਾਲ ਲਾਂਗੇ ਔਰ ਜਿਹੜੇ ਭਾਈਚਾਰੇ ਸ਼ਿਕਾਰ ਹੋ ਰਹੇ ਆ ਜਾਂ ਹੋਣਗੇ ਉਹਨਾਂ ਨੂੰ ਅਸੀਂ ਜਿਹੜਾ ਨਾਲ ਲੈ ਕੇ ਚੱਲਾਂਗੇ।
ਵੈਸੇ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਬਹੁਤ ਅੱਛੀ ਗੱਲ ਚੱਕੀ, ਕਹਿੰਦੇ ਕਿ ਅਸੀਂ ਮਤੇ ਪਾ ਰਹੇ ਹਾਂ, ਪਰ ਸਾਨੂੰ ਚਾਹੀਦਾ ਕਿ ਜੇ ਇੰਨਾ ਘੱਟ ਤੱਕ ਹੈ ਤਾਂ ਅਸੀਂ ਦਿੱਲੀ ਜਾ ਕੇ ਬਹਿ ਜਾਈਏ।
ਬਿਲਕੁਲ ਬੈਠਣਾ ਚਾਹੀਦਾ ਹੈ Punjab ਸਰਕਾਰ ਨੂੰ। ਜਿਹੜਾ ਦੇਖੋ ਇਹਨਾਂ ਨੇ ਸਟੇਟਾਂ ਨੂੰ ਜਿਹੜਾ ਹੈ ਮਿਜ਼ੋਰਮ ਹੈ, ਮੇਘਾਲਿਆ ਹੈ, ਸਿੱਕਮ ਹੈ, ਉਹਨਾਂ ਨੂੰ ਉਹਨਾਂ ਨੇ ਏ ਗ੍ਰੇਡ ਦੀ ਸ਼੍ਰੇਣੀ 'ਚ ਰੱਖਿਆ ਹੋਇਆ ਹੈ। Punjab ਜਿਹੜਾ ਹੈ ਓਨਾ ਹੀ ਸੈਂਸਿਟਿਵ ਸਟੇਟ ਹੈ, ਬਾਰਡਰ ਸਟੇਟ ਹੈ, ਤੇ ਇਹਨੂੰ ਵੀ ਜਿਹੜਾ ਹੈ ਉਸੇ ਕੈਟਾਗਰੀ ਦੇ ਵਿੱਚ ਰੱਖਣਾ ਚਾਹੀਦਾ ਸੀ ਜਿਹੜੀ ਕੈਟਾਗਰੀ ਦੇ ਵਿੱਚ ਕਸ਼ਮੀਰ ਰੱਖਿਆ ਹੋਇਆ ਹੈ, ਜਿਹੜੀ ਕੈਟਾਗਰੀ ਦੇ ਵਿੱਚ ਅਰੁਣਾਚਲ ਹੈ, ਜਿਹੜੀ ਕੈਟਾਗਰੀ ਦੇ ਵਿੱਚ ਮਿਜ਼ੋਰਮ ਹੈ, ਜਿਹੜੀ ਕੈਟਾਗਰੀ ਦੇ ਵਿੱਚ ਹਿਮਾਚਲ ਹੈ। ਜੇ ਹਿਮਾਚਲ ਨੂੰ ਜਿਹੜਾ ਉਹ ਕੈਟਾਗਰੀ ਦੇ ਵਿੱਚ ਪਾਇਆ ਜਾ ਸਕਦਾ ਜਿੱਥੇ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਤੇ Punjab ਵੀ ਉਹਨਾਂ ਵਾਂਗ ਇੱਕ ਸੈਂਸਿਟਿਵ ਸਟੇਟ ਹੈ, ਤੇ Punjab ਨੂੰ ਅਣਗੌਲਾ ਕਰਨਾ ਜਿਹੜਾ ਹੈ ਇਹ ਇੱਕ ਵੱਡੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ।
ਯਾਨੀ ਜੀ 328 ਜਿਹੜੇ ਸਰੂਪਾਂ ਦੀ ਗੱਲ ਹੈਗੀ, ਉਹਦੇ ਵਿੱਚ ਅੱਜ ਸਤਿੰਦਰ ਸਿੰਘ ਕੋਹਲੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਕੀ ਕਹੋਗੇ ਤੁਸੀਂ ਇਸ ਬਾਰੇ?
ਭੈਣ ਜੀ, ਬੜਾ ਵਧੀਆ ਸਵਾਲ ਕੀਤਾ। ਮੈਂ।